ਇਹ ਪੁਲਿਸ ਨਹੀਂ ਸੁਧਰਦੀ। ਪੰਜਾਬ ਦੇ ਹਾਲਾਤ ਜਿਹੜੇ ਦਿਨੋਂ ਦਿਨ ਬਿਹਤਰ ਹੁੰਦੇ ਜਾ ਰਹੇ ਆ। ਨਿੱਤ ਨੌਜਵਾਨਾਂ ਨੂੰ ਜਿਹੜਾ ਪੁਲਿਸ ਵੱਲੋਂ ਚੱਕ ਚੱਕ ਕੇ ਮਾਰਿਆ ਜਾ ਰਿਹਾ, ਕਦੇ ਗੋਲੀਆਂ ਦੇ ਨਾਲ ਮਾਰਿਆ ਜਾ ਰਿਹਾ, ਕਦੇ ਕਰੰਟ ਲਾ ਕੇ ਮਾਰਿਆ ਜਾ ਰਿਹਾ, ਕਦੇ ਕੁੱਟ-ਕੁੱਟ ਕੇ ਮਾਰਿਆ ਜਾ ਰਿਹਾ ਥਾਣਿਆਂ ਦੇ ਅੰਦਰ ਆ। ਪੁਲਿਸ ਦੀ ਐਡੀ ਗੁੰਡਾਗਰਦੀ ਵੱਧ ਗਈ ਆ ਕਿ ਹੱਦੋਂ ਵੱਧ। ਤੇ ਹੁਣ ਇੱਕ ਵੱਡੀ ਖਬਰ ਜੁੜੀ ਆ ਪਿੰਡ ਜਿਉਣ ਸਿੰਘ ਵਾਲੇ ਤੋਂ, ਜਿਹੜਾ ਪੰਜ ਗਰਾਈ ਦੀ ਪੁਲਿਸ ਆ ਜਿਹੜੀ ਦੋ ਸਕੇ ਭਰਾਵਾਂ ਨੂੰ ਚੱਕ ਕੇ ਲੈ ਜਾਂਦੀ ਆ। ਕਹਿੰਦੇ ਚਿੱਟਾ ਵੇਚਣ ਦਾ ਜਿਹੜਾ ਉਹਨਾਂ ਤੇ ਪੁਲਿਸ ਵੱਲੋਂ ਦੋਸ਼ ਆ ਤੇ ਇੱਕ ਨੌਜਵਾਨ ਦੀ ਜਿਹੜੀ ਕਿ ਥਾਣੇ ਦੇ ਵਿੱਚ ਮੌਤ ਹੋ ਜਾਂਦੀ ਆ। ਉਹਦੀ ਮਾਤਾ ਵੱਲੋਂ ਕਿਹਾ ਗਿਆ ਕਿ ਮੇਰੇ ਪੁੱਤ ਨੂੰ ਜਿਹੜਾ ਕਿ ਕੁੱਟ-ਕੁੱਟ ਕੇ ਇਹਨਾਂ ਪੁਲਿਸ ਵਾਲਿਆਂ ਨੇ ਮਾਰ ਦਿੱਤਾ। ਅੱਜ ਪੰਜ ਗਰਾਈ ਦੇ ਥਾਣੇ ਦੇ ਅੱਗੇ ਜਿਹੜਾ ਧਰਨਾ ਲੱਗਿਆ ਹੋਇਆਗਾ ਕਿ ਉਦੋਂ ਤੱਕ ਧਰਨਾ ਜਾਰੀ ਰਹੂਗਾ ਜਦੋਂ ਤੱਕ ਇਹਨਾਂ ਪੁਲਿਸ ਅਫਸਰਾਂ ਦੇ ਖਿਲਾਫ ਜਿਹੜਾ ਕਾਨੂੰਨੀ ਕਾਰਵਾਈ ਨਹੀਂ ਹੁੰਦੀ, ਇਹਨਾਂ ਦੀ ਵਰਦੀ ਨਹੀਂ ਲਹਿੰਦੀ। ਤੇ ਹੁਣ ਮਾਪੇ ਕਿੱਥੇ ਜਾਣ? ਜੇਕਰ ਕਿਸੇ ਉੱਤੇ ਨਸ਼ਾ ਵੇਚਣ ਦਾ ਦੋਸ਼ ਆ ਜਾਂ ਕੋਈ ਹੋਰ ਕ੍ਰਾਈਮ ਕੀਤਾ ਬੰਦੇ ਨੇ, ਤੇ ਭਾਈ ਪੁਲਿਸ ਫੜ ਕੇ ਉਹਨੂੰ ਕਿਉਂ ਨਹੀਂ ਜਿਹੜਾ ਕੋਰਟ ਦੇ ਹਵਾਲੇ ਕਰਦੀ? ਫਿਰ ਕਿ ਇਹ ਸਿੱਧਾ ਹੁਣ ਅੰਦਾਜ਼ੇ ਤੋਂ ਸਾਫ਼ ਜ਼ਾਹਰ ਹੁੰਦਾਗਾ, ਪੰਜਾਬ ਜਿਹੜੀ ਪੁਲਿਸ ਉਸ ਇੱਕ ਆਪਾਂ ਕਹੀਏ ਕਿ ਪੰਜਾਬ ਆ ਜਿਹੜਾ ਪੁਲਿਸ ਸਟੇਟ ਬਣ ਚੁੱਕਿਆਗਾ। ਤੇ ਇਹਦਾ ਜਿਹੜਾ ਉਦਾਹਰਨਾਂ ਨੇ ਤੁਹਾਡੇ ਸਾਹਮਣੇ ਨੇ, ਇਹ ਇੱਕ ਨਹੀਂ ਅਨੇਕਾਂ ਨੇ, ਜਿਹੜਾ ਕਿ ਆਉਣ ਵਾਲੇ ਕਰੀਬ ਪਿਛਲੇ ਦੋ ਮਹੀਨਿਆਂ ਦੇ ਦਹਾਕੇ ਤੋਂ ਲੈ ਕੇ ਜਿਹੜਾ ਹੁਣ ਤੱਕ ਅਨੇਕਾਂ ਮੌਤਾਂ ਹੋ ਚੁੱਕੀਆਂ ਨੇ ਪੁਲਿਸ ਦੀ ਹਿਰਾਸਤ ਦੇ ਵਿੱਚ। ਕਦੇ ਪੁਲਿਸ ਗੈਂਗਸਟਰ ਕਹਿ ਕੇ ਮਾਰ ਦਿੰਦੀ ਆ, ਕਦੇ ਪੁਲਿਸ ਅੱਤਵਾਦੀ ਕਹਿ ਕੇ ਮਾਰ ਦਿੰਦੀ ਆ, ਕਦੇ ਪੁਲਿਸ ਕਹਿੰਦੀ ਆ ਕਿ ਇਹਨਾਂ ਨੇ ਬੱਚਾ ਚੁੱਕ ਲਿਆ ਤਾਂ ਮਾਰ ਦਿੰਦੀ ਆ, ਕਦੇ ਪੁਲਿਸ ਕਰੰਟ ਲਾ ਕੇ ਮਾਰ ਦਿੰਦੀ ਆ, ਕਦੇ ਪੁਲਿਸ ਕਹਿੰਦੀ ਆ ਕਿ ਇਹਨਾਂ ਨੇ ਚਿੱਟਾ ਵੇਚਿਆ ਤੇ ਤਾਂ ਮਾਰ ਦਿੰਦੀ ਆ। ਇਹ ਕਿਹੜੇ ਕਾਨੂੰਨ ਦੇ ਕਾਇਦੇ ਵਿੱਚ ਲਿਖਿਆ ਕਿ ਭਾਈ ਤੁਹਾਡੇ ਕੋਲੇ ਕੀ ਰਾਈਟ ਆ ਕਿ ਤੁਸੀਂ ਜੇਕਰ ਬੰਦੇ ਨੇ ਕ੍ਰਾਈਮ ਕੀਤਾ, ਜੇਕਰ ਪਾਪ ਕੀਤਾ ਤੇ ਉਹਦੀ ਸਜ਼ਾ ਤੁਸੀਂ ਕੁੱਟ-ਕੁੱਟ ਕੇ ਮਾਰ ਦਿਓ ਉਹਨੂੰ? ਇਹ ਐਡਾ ਵਹਿਸ਼ੀਆਨਾ ਕਾਰਾ ਜਿਹੜਾ ਪੁਲਿਸ ਦਾ ਇੱਕ ਜਿਹੜਾ ਅੱਜ ਤੋਂ ਨਹੀਂ, ਇਹ ਸ਼ੁਰੂ ਤੋਂ ਮੈਂ ਤੁਹਾਨੂੰ ਪਹਿਲਾਂ ਵੀ ਕਹਿੰਦਾ ਆ ਰਿਹਾਗਾ ਕਿ ਇਹ ਪੁਲਿਸ ਨਹੀਂ ਸੁਧਰਦੀ। ਇੱਕ ਇੱਥੇ ਆਮ ਕਹਾਵਤ ਆ ਕਿ ਜੇਕਰ ਕੱਲੀ ਪੰਜਾਬ ਪੁਲਿਸ ਜਿਹੜੀ ਪੰਜਾਬ ਦੀ ਪੁਲਿਸ ਸੁਧਰ ਜਾਵੇ ਨਾ, ਤੇ ਅਫਸਰਸ਼ਾਹੀ ਸੁਧਰ ਜਾਊਗੀ, ਇੱਥੇ ਲੋਕ ਸੁਧਰ ਜਾਣਗੇ, ਇੱਥੇ ਸਾਰਾ ਤਾਣਾ ਬਾਣਾ ਠੀਕ ਹੋ ਜਾਊਗਾ। ਪਰ ਪੁਲਿਸ ਕਿਤੇ ਰਿਸ਼ਵਤ ਲੈਂਦੀ ਆ, ਉੱਥੇ ਫੜੀ ਜਾਂਦੀ ਆ, ਕਿਤੇ ਕੋਈ ਕ- ਕੰਮ ਕਰਦੀ ਆ, ਕਿਤੇ ਲੜਕੀਆਂ ਦੇ ਨਾਲ ਜਿਹੜਾ ਆਪਣੇ ਹੀ ਜਿਹੜਾ ਹਵਸ ਦਾ ਸ਼ਿਕਾਰ ਬਣਾ ਲੈਂਦੇ ਆ ਥਾਣਿਆਂ ਦੇ ਵਿੱਚ ਆ, ਤੇ ਉਦੋਂ ਇਹਨਾਂ ਉੱਤੇ ਦਾਗ ਲੱਗਦਾਗਾ। ਤੇ ਕਦੇ ਇਹ ਨੌਜਵਾਨਾਂ ਉੱਤੇ ਕਤਲ ਕਰ ਰਹੀ ਆ ਉਹਨਾਂ ਦਾ। ਜਾਣੀ ਕਿ ਜਿਹੜੀ ਖਾਕੀ ਆ, ਇਹ ਤੋਂ ਦਾਗ ਲਹਿਣੇ ਨਹੀਂ, ਇਹ ਦਾਗ ਜਿਹੜੀ ਕਿ ਦਾਗ ਦਾਗੀ ਹੁੰਦੀ ਜਾ ਰਹੀ ਆ। ਆਉਣ ਵਾਲਾ ਸਮਾਂ ਕਿਹੋ ਜਿਹਾ ਹੋਊਗਾ, ਉਹ ਤੁਹਾਡੇ ਸਾਹਮਣੇ ਆ। ਪਹਿਲਾਂ ਤੁਹਾਨੂੰ ਮੈਂ ਉਸ ਮਾਤਾ ਦੀ ਰੋਂਦੀ ਬਿਲਕਦੀ ਦੀ ਵੀਡੀਓ ਸੁਣਾਵਾਂ ਤੇ ਫਿਰ ਅੱਗੇ ਗੱਲਬਾਤ ਕਰਦੇ ਆ।
ਸਾਨੂੰ ਤਾਂ ਫੇਰ ਮਨਜ਼ੂਰ ਆ, ਭਾਵਾਂ ਦੀ ਤੇ ਜੇ ਮਹੀਨਾ ਲੋ ਰੋਲ ਜੇ ਲਾਸ਼। ਵੀਹ ਹਜ਼ਾਰ ਨਹੀਂ ਮਿਲਿਆ, ਇਹਨਾਂ ਨੇ ਮੇਰੇ ਭਰਾ ਨੂੰ ਬੇਰਹਿਮੀ ਨਾਲ ਕੁੱਟ-ਕੁੱਟ ਮਾਰਿਆ। ਇਹਨਾਂ ਨੂੰ ਫਾਂਸੀ ਦੇ ਦੇਣ, ਇਹਨਾਂ ਨੂੰ ਫਾਂਸੀ ਦੇ ਦੇਣ, ਇਹਨਾਂ ਦੀ ਵਰਦੀ ਲਾਹ ਦੇਣ, ਸਾਨੂੰ ਤਾਂ ਫੇਰ ਮਨਜ਼ੂਰ ਆ, ਭਾਵਾਂ ਦੀ ਤੇ ਜੇ ਮਹੀਨਾ ਲੋ ਰੋਲ ਜੇ ਲਾਸ਼। ਵੀਹ ਹਜ਼ਾਰ ਨਹੀਂ ਮਿਲਿਆ, ਇਹਨਾਂ ਨੇ ਮੇਰੇ ਭਰਾ ਨੂੰ ਬੇਰਹਿਮੀ ਨਾਲ ਕੁੱਟ-ਕੁੱਟ ਮਾਰਿਆ।
ਪੁਲਿਸ ਨੇ ਚੁੱਕਿਆ ਪਿੰਡ ਦੇ ਵਿੱਚੋਂ। ਕਿਉਂ ਚੁੱਕਿਆ? ਬਈ ਉਹ ਪਿੰਡ ਦੇ ਵਿੱਚ ਮੀਟ ਵੇਚਣ ਦੀ ਦੁਕਾਨ ਕਰਦਾ ਸੀ। ਪੁਲਿਸ ਨੇ, ਚੌਂਕੀ ਵਾਲੀ ਨੇ ਉਹਨਾਂ ਉਹਨੂੰ ਸ਼ਰਾਬ ਵੇਚਣ ਲਾਇਆ। ਠੇਕੇਦਾਰ ਦੀ ਸ਼ਰਾਬ ਸੀ, ਪੰਜ ਹਜ਼ਾਰ ਰੁਪਈਆ ਇਹ ਚੌਂਕੀ ਵਾਲੇ ਲੈਂਦੇ ਸੀ ਤੇ ਇਹ ਹੁਣ ਉਹਦੇ ਕੋਲੋਂ ਵੀਹ ਹਜ਼ਾਰ ਰੁਪਈਆ ਮੰਗਦੇ ਸੀ। ਉਹਦੇ ਕੋਲੋਂ ਮੀਟ ਵੀ ਖਾਂਦੇ ਸੀ। ਜਦੋਂ ਵੀਹ ਹਜ਼ਾਰ ਰੁਪਈਆ ਦੇਣ ਤੋਂ ਉਹਨੇ ਇਨਕਾਰ ਕੀਤਾ ਵੀ ਮੈਨੂੰ ਇੰਨੀ ਕਮਾਈ ਨਹੀਂ ਆ, ਮੈਂ ਕਿੱਥੋਂ ਪੈਸੇ ਦੇਵਾਂ, ਉਹਨੇ ਇਨਕੁਆਰੀ ਕੀਤੀ, ਇਨਕਾਰ ਕੀਤਾ ਤੇ ਪੁਲਿਸ ਵਾਲਿਆਂ ਨੇ ਅਗਲੇ ਦਿਨ ਉਹਨੂੰ ਚੁੱਕ ਲਿਆ। ਇਹ ਕੁਝ ਸਾਨੂੰ ਪਿੰਡ ਦੇ ਵਿੱਚੋਂ ਜਾ ਕੇ ਸਾਰੀਆਂ ਗੱਲਾਂ ਦਾ ਪਤਾ ਲੱਗਾ। ਹੁਣ ਅਸੀਂ ਉਹਨਾਂ ਨੂੰ ਕਿਹਾ ਵੀ ਇਸ ਗੱਲ ਦੀ ਇਨਕੁਆਰੀ ਕਰੋ। ਉਹ ਕਹਿੰਦੇ ਸਾਨੂੰ ਐਪਲੀਕੇਸ਼ਨ ਦੇ ਦਿਓ। ਪਹਿਲਾਂ ਨਹੀਂ ਸੀ ਮੰਨਦੇ, ਹੁਣ ਮੰਨੇ ਆ ਤੇ ਇਨਕੁਆਰੀ ਅਸੀਂ ਆਪਣੀ ਅੰਦਰੂਨੀ ਇੰਟਰਨਲ ਇਨਕੁਆਰੀ ਕਰ ਲੈਨੇ ਆ, ਜੇ ਦੋਸ਼ੀ ਪਾਇਆ ਗਿਆ ਕੋਈ ਮੁਲਾਜ਼ਮ ਤੇ ਉਹਨੂੰ ਸਜ਼ਾ ਦੇਵਾਂਗੇ।
ਅਸੀਂ ਓਨਾ ਚਿਰ ਸੰਸਕਾਰ ਨਹੀਂ ਕਰਨਾਗਾ।
ਨਾਲ ਜਿੰਨਾ ਚਿਰ ਲੈਂਦੇ ਨੇ, ਓਨਾ ਚਿਰ ਅਸੀਂ ਸੰਸਕਾਰ ਨਹੀਂ ਕਰਨਾ।
ਬੁੜੀ ਵੀ ਆ, ਬੁੜੀ ਨੇ ਵੀ ਬਹੁਤ ਕੁਛ ਕੀਤਾ। ਜਹਾਜ਼ ਨੇ ਮੇਰੇ ਭਰਜਾਈਆਂ ਨੂੰ ਪੈਂਦੀ ਸੀਗੀ।
ਸਾਡਾ ਰਾਖ ਬਣਾ ਤੇ
ਸਾਡੇ ਅਸੀਂ ਚਾਰ ਜਿੰਨਾ ਚਿਰ ਵਰਦੀ ਨਹੀਂ ਲੈਂਦੇ, ਓਨਾ ਚਿਰ ਅਸੀਂ ਕੱਖ ਨਹੀਂ ਕਰਨਾ, ਬੜਾ ਮਹੀਨਾ ਲਾਸ਼ ਰੋਲ ਜੇ ਸਾਡੇ ਭਰਾ ਦੀ। ਅੱਜ ਉਹ ਮਿੱਟੀ ਇਹਨਾਂ ਨੇ ਬਣਾਤਾ, ਮਿੱਟੀ ਬਣਿਆ ਪਿਆ ਤੇ ਮਿੱਟੀ ਇਹਨਾਂ ਨੂੰ ਬਣਾ ਕੇ ਛੱਡਾਂਗੇ।
ਆ ਸੁਣ ਲਿਆ ਜੀ ਤੁਸੀਂ ਹੁਣ, ਆਹ ਹਾਲ ਆ ਪੰਜਾਬ ਪੁਲਿਸ ਦਾ। ਦੇਖੋ ਜੇ ਇਹ ਹਕੀਕਤ ਆ, ਬਹੁਤੇ ਜਿਹੜੇ ਮੀਟਾਂ ਦੀ ਦੁਕਾਨਾਂ ਜਿਹੜਾ ਕਰਦੇ ਆ, ਰੋਡ ਤੇ ਕਰਦੇ ਆ ਜਾਂ ਪਿੰਡਾਂ ਤੇ ਕਰਦੇ ਆ, ਉੱਥੇ ਮੁਫਤ ਦਾ ਖਾਂਦੇ ਆ ਇਹ, ਤਾਂ ਜਿਹੜੇ ਢਿੱਡ ਵਧਾਏ ਹੋਏ ਨੇ ਇਹਨਾਂ ਨੇ। ਮੁਫਤ ਦੀ ਸ਼ਰਾਬਾਂ ਪੀਂਦੇ ਆ, ਫਿਰ ਗੁੰਡਾਗਰਦੀ ਕਰਦੇ, ਫਿਰ ਬੱਚਿਆਂ ਨੂੰ ਮਾਰਦੇ ਆ, ਫਿਰ ਵੀਹ ਹਜ਼ਾਰ ਮੰਗਦੇ ਆ, ਪੰਜ ਹਜ਼ਾਰ ਮੰਗਦੇ ਆ। ਅੱਜ ਇਹ ਨੌਜਵਾਨ ਆ ਜਿਹੜਾ ਕਿ ਇਸ ਮਾਤਾ ਦਾ ਮਾਰ ਦਿੱਤਾ। ਹੁਣ ਕਿੱਥੋਂ ਲਿਆ ਕੇ ਦੋਗੇ ਤੁਸੀਂ ਪਾਪੀਓ? ਇਨਕੁਆਰੀ ਕਰਕੇ ਤੁਸੀਂ ਹੁਣ ਕੀ ਉਹਨੂੰ ਫਾਹੇ ਲਾ ਦਿਓਗੇ? ਤੁਹਾਡੀ ਇਨਕੁਆਰੀਆਂ ਕੀ ਕਰਨਗੀਆਂ? ਤੁਸੀਂ ਆਪਣੇ ਬੰਦੇ ਦੇ ਖਿਲਾਫ ਕਿਵੇਂ ਜਾਓਗੇ? ਕੀ ਤੁਹਾਡੀ ਇਨਕੁਆਰੀ ਹੋਊਗੀ? ਇਹ ਹਾਲ ਆ ਪੰਜਾਬ ਦਾ ਅੱਜ। ਪੰਜਾਬ ਦੇ ਲੋਕ ਅੱਜ ਪਛਤਾ ਰਹੇ ਆ ਬਦਲਾਅ ਲਿਆ ਕੇ। ਅੱਜ ਜਿਹੜੇ ਪਛਤਾ ਰਹੇ ਆ, ਉਹ ਕਮੈਂਟ ਵੀ ਜ਼ਰੂਰ ਕਰਨਾ। ਇਹ ਸਰਕਾਰ ਭਗਵੰਤ ਮਾਨ ਦੀ ਇਸ ਕਰਕੇ ਬਣਾਈ ਸੀ ਕਿ ਤੂੰ ਸਿੱਖਾਂ ਉੱਤੇ ਜਾਂ ਸਿੱਖ ਨੌਜਵਾਨਾਂ ਉੱਤੇ ਜ਼ੁਲਮ ਤੇਰੀ ਪੁਲਿਸ ਢਾਵੇ, ਤੂੰ ਉਹਨਾਂ ਦੀਆਂ ਲਗਾਮਾਂ ਖੁੱਲ੍ਹੀਆਂ ਛੱਡ ਦੇਵੇਂ, ਤਾਂ ਉਹ ਚੱਕ ਚੱਕ ਕੇ ਜਿਹੜਾ ਕਿ ਇੱਕ ਕੁੱਤਿਆਂ ਦੀ ਤਰ੍ਹਾਂ ਉਹਨੂੰ ਮਾਰੀ ਜਾਣ।
ਇਹ ਕਿੱਥੋਂ ਦਾ ਕਾਨੂੰਨ ਆ? ਇਹ ਕਿਹੜੇ ਦੇਸ਼ ਦਾ ਕਾਨੂੰਨ ਆ? ਇਹ ਕਿਹੜੇ ਸੰਵਿਧਾਨ ਕਹਿੰਦਾ ਹੈਗਾ ਕਿ ਭਾਈ ਤੁਸੀਂ ਮੁੰਡਿਆਂ ਨੂੰ ਚੱਕੋ, ਕਿਸ ਦਾ ਕਿਵੇਂ ਮਾਰ ਦਿਓ, ਕਿਸ ਦਾ ਕਿਵੇਂ ਮਾਰ ਦਿਓ। ਹੁਣ ਜੇਕਰ ਵੀਹ ਹਜ਼ਾਰ ਉਹਨੇ ਪੰਜ ਹਜ਼ਾਰ ਨਹੀਂ ਦਿੱਤਾ, ਤੁਸੀਂ ਮੁੰਡਾ ਮਾਰ ਦਿੱਤਾ। ਅੱਜ ਮਾਤਾ ਰੋਂਦੀ ਆ, ਕੁਰਲਾਉਂਦੀ ਆ ਕਿ ਮੈਂ ਆਪਦੀ ਪੁੱਤ ਦੀ ਓਨਾ ਤਰ੍ਹਾਂ ਸੰਸਕਾਰ ਨਹੀਂ ਕਰਨਾ ਜਿੰਨਾ ਤੱਕ ਇਹਨਾਂ ਜ਼ਾਲਮ ਪੁਲਿਸ ਵਾਲਿਆਂ ਦੇ ਅਫਸਰਾਂ ਉੱਤੇ ਕਾਰਵਾਈ ਨਹੀਂ ਹੁੰਦੀ। ਬੀਬਾ, ਨਾ ਅੱਜ ਹੋਵੇ ਨਾ ਕੱਲ੍ਹ ਹੋਵੇ, ਇਹ ਜਿਹੜਾ ਕਿ ਇਹਨਾਂ ਦੇ ਹੁਣ ਲਹੂ ਜਿਹੜਾ ਮੂੰਹ ਲੱਗਿਆ ਹੋਇਆਗਾ ਉਹ ਨਹੀਂ ਲਹਿ ਰਿਹਾ। ਇਸ ਕਰਕੇ ਜਿਹੜਾ ਸਿੱਖ ਨੇ ਜਿਹੜੇ ਜਥੇਬੰਦੀਆਂ, ਚਲੋ ਕੁਝ ਕੁ ਖੜੀਆਂ ਨੇ ਜਥੇਬੰਦੀਆਂ ਹੱਕ ਦੇ ਵਿੱਚ, ਪਰ ਅੱਜ ਸਾਰੇ ਪੰਜਾਬ ਨੂੰ ਸੁੱਤਾ ਪਿਆ ਪੰਜਾਬ ਆ, ਜੇ ਅੱਜ ਸਾਰਾ ਪੰਜਾਬ ਨਹੀਂ ਜਾਗਦਾ, ਆਉਣ ਵਾਲੀ ਅੱਗ ਪਤਾ ਨਹੀਂ ਕਿਹਦੇ ਘਰ ਦੇ ਵਿੱਚ ਲੱਗੂ, ਆਉਣ ਵਾਲਾ ਨੌਜਵਾਨ ਪਤਾ ਨਹੀਂ ਕਿਹਦਾ ਸੁਆਹ ਹੋਊਗਾ, ਆਉਣ ਵਾਲਾ ਨੌਜਵਾਨ ਪਤਾ ਨਹੀਂ ਕਿਹੜੀਆਂ ਗੋਲੀਆਂ ਦਾ ਜਿਹੜਾ ਸ਼ਿਕਾਰ ਹੋਊਗਾ, ਆਉਣ ਵਾਲੇ ਨੌਜਵਾਨ ਦੇ ਪਤਾ ਨਹੀਂ ਕਿਹਦੇ ਕਰੰਟ ਲੱਗਣਗੇ, ਆਉਣ ਵਾਲਾ ਨੌਜਵਾਨ ਤੁਹਾਡਾ ਪਤਾ ਨਹੀਂ ਕਦੋਂ ਕਿਹੜੇ ਥਾਣੇ ਵਿੱਚ ਕੁੱਟ-ਕੁੱਟ ਕੇ ਇਹ ਮਾਰ ਦੇਣਗੇ। ਤੁਸੀਂ ਆਏ ਜਿਹੜਾ ਗੱਲ ਆ ਜਿਹੜੀ ਅੱਜ ਦੀ, ਇਹ ਲਿਖ ਕੇ ਰੱਖ ਲਿਓ, ਇਹ ਵੀਡੀਓ ਸਾਂਭ ਕੇ ਰੱਖ ਲਿਓ, ਇਹ ਤੁਹਾਡੇ ਨਾਲ ਵੀ ਸਾਰਾ ਕੁਝ ਕਾਰਾ ਇਹ ਹੋਣਾਗਾ। ਇਹ ਅੱਜ ਤੋਂ ਨਹੀਂ ਕਰ ਰਹੇ, ਇਹ ਨੱਬੇ ਦਹਾਕੇ ਦਾ ਜਿਹੜਾ ਇਹਨਾਂ ਦੇ ਖੂਨ ਲੱਗਿਆ, ਜਿਹੜਾ ਇਹਨਾਂ ਦੇ ਰੂਹ ਪ੍ਰਵੇਸ਼ ਆ ਜਿਹੜੀ ਕਰ ਚੁੱਕੀ ਆ ਉਹਨਾਂ ਬੁੱਚੜ ਅਫਸਰਾਂ ਦੀ, ਕੇਪੀਐਸ ਗਿੱਲ ਵਰਗਿਆਂ ਦੀ, ਸਵਰਨ ਘੋਟਣੇ ਵਰਗਿਆਂ ਦੀ, ਹੋਰ ਕਿਹੜੇ ਕਿਹੜੇ ਜਿਹੜੇ ਬੁੱਚੜ ਅਫਸਰ ਹੋਏ ਆ, ਇਹ ਉਹਨਾਂ ਦਾ ਖੂਨ ਆ ਜਿਹੜਾ ਕਿ ਅੱਜ ਨੌਜਵਾਨਾਂ ਨੂੰ ਇੱਕ ਜਿਹੜਾ ਕਿ ਜਾਨਵਰਾਂ ਵਾਂਗੂ ਮਾਰ ਰਹੇ ਆ। ਜਾਂ ਕਮਾਲ ਹੋ ਗਈ ਯਾਰ, ਪੰਜਾਬ ਦੇ ਵਿੱਚ ਆ ਕਹਾਣ ਪਹਿਲੀ ਵਾਰ ਸੁਣਿਆਗਾ ਕਿ ਸੁਰਤ ਤੋਂ ਪਹਿਲਾਂ ਸੁਣਿਆ ਸੀ ਕਿ ਜਿਹੜਾ ਚੁਰਾਸੀ ਦੇ ਵਿੱਚ ਹੋਇਆ ਤੇ ਨਵੰਬਰ ਚੁਰਾਸੀ ਦੇ ਵਿੱਚ ਹੋਇਆ, ਨੱਬੇ ਦਹਾਕੇ ਵਾਲਾ ਜਿਹੜਾ ਉਹ ਵੀ ਜਿਹੜਾ ਅੱਖੀਂ ਜਿਹੜਾ ਵੇਖਿਆਗਾ। ਉਸ ਤੋਂ ਬਾਅਦ ਦੋ ਹਜ਼ਾਰ ਪੱਚੀ ਆ ਗਿਆ। ਲੋਕਾਂ ਨੇ ਇਸ ਕਰਕੇ ਬਦਲਾਅ ਨਹੀਂ ਲਿਆਂਦਾ ਸੀ ਕਿ ਤੂੰ ਲੋਕਾਂ ਦੇ ਪੁੱਤਾਂ ਨੂੰ ਚੁੱਕ ਚੁੱਕ ਕੇ ਮਰਵਾਵੇਂ। ਭਗਵੰਤ ਮਾਨ ਜੀ, ਲੋਕਾਂ ਨੇ ਇਹ ਬਦਲਾਅ ਲਿਆਂਦਾ ਸੀ ਕਿ ਤੂੰ ਲੋਕ ਪੁਰਾਣੀਆਂ ਸਰਕਾਰਾਂ ਤੋਂ ਅੱਕੇ ਹੋਏ ਸੀ ਕਿ ਉਹਨਾਂ ਨੇ ਬੇਅਦਬੀਆਂ ਦਾ ਇਨਸਾਫ ਨਹੀਂ ਦਿੱਤਾ, ਉਹਨਾਂ ਦੇ ਸਮੇਂ ਦੇ ਵਿੱਚ ਚਿੱਟਾ ਆ ਗਿਆ ਤੇ ਜਵਾਨੀ ਮਰਨ ਲੱਗੀ। ਤਾਂ ਉਸ ਤੋਂ ਬਾਅਦ ਭਗਵੰਤ ਮਾਨ ਦੀ ਸਰਕਾਰ ਆਉਂਦੀ ਆ, ਉਹ ਬੇਅਦਬੀਆਂ ਵੀ ਹੁੰਦੀਆਂ ਤੇ ਜਿਹੜਾ ਕਿ ਨਸ਼ਾ ਵੀ ਜਿਹੜਾ ਵਿਕਦਾ ਗਾ। ਤੇ ਇਕੱਤੀ ਮਈ ਕਿਹਾ ਸੀ, ਅੱਜ ਦੋ ਜੂਨ ਹੋ ਗਈ ਆ ਤੇ ਤੁਹਾਡੀ ਸਰਕਾਰ ਹੁੰਦਿਆਂ ਹੋਇਆ ਨਸ਼ਾ ਚਾਰ ਚੁਫੇਰੇ ਉਸ ਤਰ੍ਹਾਂ ਹੀ ਵਿਕ ਰਿਹਾ ਗਾ, ਕੋਈ ਫਰਕ ਨਹੀਂ ਪਿਆ। ਫਰਕ ਇਹ ਪਿਆ ਗਾ ਕਿ ਤੁਸੀਂ ਇੱਕ ਇਹ ਮੁੰਡਿਆਂ ਨੂੰ ਜੇ ਕੋਈ ਨਸ਼ਾ ਵੇਚਦਾ ਜਾਂ ਕਰਦਾ ਉਹਨੂੰ ਚੱਕ ਚੱਕ ਕੇ ਮਾਰਨਾ, ਇਹ ਬਹੁਤ ਹੀ ਮੰਦਭਾਗਾ, ਬੜਾ ਜਿਹੜਾ ਕਿ ਆਪਾਂ ਕਹਿੰਦੇ ਦੁਖਦਾਈ ਜਿਹੜੀ ਇਹ ਇਹ ਖਬਰ ਆ ਤੇ ਦੁਖਦਾਈ ਜਿਹੜਾ ਕਿ ਇਹ ਪੰਜਾਬ ਦੇ ਲਈ ਆ। ਕਿਉਂ ਆ ਪੰਜਾਬ ਦੇ ਲਈ ਦੁਖਦਾਈ ਇਹ? ਕਿਉਂਕਿ ਪਤਾ ਨਹੀਂ ਅਗਲਾ ਨਿਸ਼ਾਨਾ ਕਿਹੜਾ ਨੌਜਵਾਨ ਹੋਊਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਪਾਓ ਇਹਨਾਂ ਲੋਕਾਂ ਨੂੰ, ਇਹਨਾਂ ਇਹੋ ਜਿਹੇ ਬੁੱਚੜ ਅਫਸਰਾਂ ਨੂੰ ਲਾਹਨਤਾਂ, ਤਾਂ ਕਿ ਜਿਹੜਾ ਲੋਕੋ ਜਾਗੋ। ਜੇਕਰ ਤੁਸੀਂ ਨਹੀਂ ਜਾਗਦੇ, ਜੇਕਰ ਇਸ ਤਰ੍ਹਾਂ ਸੁੱਤੇ ਰਹੇ ਤਾਂ ਆਉਣ ਵਾਲੀ ਹੋ ਸਕਦਾ ਤੁਹਾਡੇ ਮੁੰਡੇ ਦੀ ਵਾਰੀ ਹੋਊਗੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।